ਇੱਕ ਪਾਸੇ ਜਦੋਂ ਚੁਣਾਵੀ ਮਾਹੌਲ ਪੂਰੇ ਗਰਮ ਹੈ ਤਾਂ ਇਸ ਅੱਤ ਦੀ ਗਰਮੀ ਦੇ ਵਿੱਚ ਪੁਲਿਸ ਤੋਂ ਪੀੜਤ ਬਹੁਤ ਸਾਰੇ ਲੋਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣਾ ਦੁੱਖੜਾ ਸੁਣਾਉਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਬਾਈਪਾਸ ਚੌਕ ਅੱਗੇ ਹੀ ਪੁਲਿਸ ਨੇ ਰੋਕ ਲਿਆ। ਪੀੜਤਾਂ ਦਾ ਕਹਿਣਾ ਕਿ ਪਿਛਲੇ ਕਈ ਸਾਲਾਂ ਤੋਂ ਉਹ ਇਨਸਾਫ ਦੀ ਮੰਗ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਅਰਜ਼ੋਈਆਂ ਕਰ ਰਹੇ ਨੇ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦਾ ਕਹਿਣਾ ਕਿ ਪੁਲਿਸ ਨੇ ਉਹਨਾਂ ਨੂੰ ਬਣਦਾ ਇਨਸਾਫ ਨਹੀਂ ਦਿੱਤਾ, ਜਿਸ ਕਾਰਨ ਉਹ ਬੇਹੱਦ ਪਰੇਸ਼ਾਨ ਨੇ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੀ ਅਗਵਾਈ ਹੇਠ ਇਹ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਔਰਤਾਂ ਨੇ ਕਾਲੇ ਝੋਗੇ ਪਾ ਕੇ ਅਤੇ ਸਿਰਾਂ ਤੇ ਕੱਫਣ ਬੰਨ੍ਹ ਕੇ ਸਰਕਾਰ ਨੂੰ ਇਹ ਸੁਨੇਹਾ ਦਿੱਤਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਸਮਝਣਗੀਆਂ ਕਿ ਜਿੰਦਾ ਹੀ ਮਰੀਆਂ ਹੋਈਆਂ ਨੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਖਰੇ ਕਿਸਮ ਦਾ ਜਿਹੜਾ ਰੋਸ ਮਾਰਚ ਆ ਮੋਹਾਲੀ ਦੀਆਂ ਸੜਕਾਂ ਤੇ ਹੋ ਰਿਹਾ ਤੇ ਫੇਜ਼ ਸੱਤ ਦੀਆਂ ਲਾਈਟਾਂ ਤੇ ਇੱਕ ਧਰਨਾ ਚੱਲਦਾ ਹੈ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ। ਇਸ ਮੋਰਚੇ ਵੱਲੋਂ ਹੁਣ ਜੋ ਪੁਲਿਸ ਪੀੜਤ ਔਰਤਾਂ ਨੇ, ਪੁਲਿਸ ਪੀੜਤ ਵਿਅਕਤੀ ਨੇ, ਉਹਨਾਂ ਦੇ ਪੱਖ ਦੇ ਵਿੱਚ ਪ੍ਰੋਗਰਾਮ ਲਿਖਿਆ ਗਿਆ।
ਭਾਵੇਂ ਕਿ ਇਹਨਾਂ ਰੋਸ ਕਰਨ ਵਾਲੇ ਔਰਤਾਂ ਅਤੇ ਵਿਅਕਤੀਆਂ ਨੂੰ ਪੁਲਿਸ ਨੇ ਰਸਤੇ ਵਿੱਚ ਰੋਕ ਲਿਆ, ਪਰ ਸਬੰਧਤ ਡੀਐਸਪੀ ਨੇ ਭਰੋਸਾ ਦਿਵਾਇਆ ਕਿ ਉਹਨਾਂ ਦੀ ਮੀਟਿੰਗ ਡੀਜੀਪੀ ਨਾਲ ਜ਼ਰੂਰ ਕਰਵਾ ਦਿੱਤੀ ਜਾਵੇਗੀ।
ਕਾਲੇ ਚੋਗੇ ਪਾ ਕੇ ਤੇ ਸਿਰਾਂ ਤੇ ਕੱਫਣ ਰੱਖ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਜਤਾਉਣ ਚੱਲੇ ਨੇ ਕਿ ਤੁਹਾਡੀ ਸਰਕਾਰ ਦੇ ਵਿੱਚ ਸਭ ਅੱਛਾ ਨਹੀਂ ਹੋ ਰਿਹਾ।
ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਆਹ ਬੀਬੀਆਂ ਜਿਹੜੀਆਂ ਪੀੜਤ ਨੇ, ਮੈਂ ਵੀ ਖੁਦ ਪੀੜਤ ਹਾਂ ਵਿੱਚ, ਜਿਹੜੇ ਸਿਰਾਂ ਤੇ ਕਫਨ ਬੰਨ੍ਹ ਕੇ ਅੱਜ ਉਹ ਡਰਾਮੇਬਾਜ਼ ਮੁੱਖ ਮੰਤਰੀ ਦੀ ਕੋਠੀ ਤੇ ਚੱਲੇ ਆ।
ਇਹ ਮੁਕਤਸਰ ਤੋਂ ਬੀਬੀ ਆਈ,
ਤੇ ਬੀਬੀ ਮੁਕਤਸਰ ਤੋਂ ਆਈ ਹੈ, ਇਹਨਾਂ ਦੀ ਬੇਟੀ ਨੂੰ ਅੱਜ ਚੱਕਿਆਂ ਤਿੰਨ ਮਹੀਨੇ ਹੋ ਗਏ, ਰੇਪ ਕੇਸ ਹੋਇਆ, ਤਿੰਨ ਸੌ ਛਿਹੱਤਰ ਲੱਗੀ, ਦੋਸ਼ੀ ਇੱਕ ਅੰਦਰ ਹੋਇਆ, ਤਿੰਨ ਬਾਹਰ ਫਿਰ ਰਹੇ ਨੇ।
ਕਿਹੜੇ ਮੁਕਤਸਰ?
ਇਹਨਾਂ ਦੇ ਘਰ ਵਾਲੇ ਨੂੰ ਬੁਲਾ ਲਿਆ, ਬੁਲਾ ਕੇ ਸੰਸਕਾਰ ਕਰਤਾ, ਫੂਕਤਾ, ਮਾਰਤਾ ਬੰਦਿਆਂ ਨੇ, ਦੋਸ਼ੀਆਂ ਨੇ, ਪਰ ਕੋਈ ਕਾਰਵਾਈ ਕਰਦੀ ਨਹੀਂ। ਐਸਐਸਪੀ ਜਿਹੜਾ ਮੁਕਤਸਰ ਉਹ ਅੱਖਾਂ ਮੀਚ ਕੇ ਬੈਠਾ, ਡੀਜੀਪੀ ਤੱਕ ਪਹੁੰਚ ਕਰੀ, ਸਾਰਾ ਕਰੀ ਤੇ ਅੱਜ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ। ਐਸੇ ਤਰ੍ਹਾਂ ਬੀਬੀ ਜੋਗਿੰਦਰ ਕੌਰ ਸੰਧੂ ਜੀ ਆਜੋ ਲੁਧਿਆਣੇ ਤੋਂ ਇੱਕੀ ਸਾਲ ਤੋਂ ਲੜਾਈ ਲੜ ਰਹੀ ਹੈ, ਪਚੱਤਰ ਸਾਲ ਦੀ ਬੀਬੀ ਲੇਡੀ ਹੈ, ਜਿਹਦਾ ਬੇਟਾ ਐਸਪੀ ਹੈ ਫਰਾਂਸ ਪੁਲਿਸ 'ਚ।
ਲੁਧਿਆਣੇ ਤੋਂ ਆਈ ਹੈ, ਲੁਧਿਆਣੇ ਤੋਂ ਆਈ ਹੈ, ਐਨ ਆਰ I ਹੈ।
ਇਹ ਪਚੱਤਰ ਸਾਲ ਦੀ ਲੇਡੀ ਹੈ ਜਿਹੜੀ ਇੱਕੀ ਸਾਲ ਤੋਂ ਲੜਾਈ ਲੜ ਰਹੀ ਹੈ।
ਮੈਨੂੰ ਲੁੱਟਿਆ ਹੀ ਪੁਲਿਸ ਨੇ ਆ। ਉਹ ਲੁੱਟੀ ਪੁਲਿਸ ਨੇ ਜੀ, ਐਸਐਚਓ ਮੇਰੇ ਘਰ ਤੇ ਕਬਜ਼ੇ ਕਰਾ ਲਏ।
ਪੁਲਿਸ ਨੇ ਗਹਿਣੇ ਲੁੱਟੇ, ਪੁਲਿਸ ਨੇ ਪਲਾਟ ਲੁੱਟੇ, ਪੁਲਿਸ ਨੇ ਮੋਬਾਈਲ ਸੱਤ ਲੁੱਟੇ, ਪਰ ਪੁਲਿਸ ਦੇ ਖਿਲਾਫ ਇੱਕ ਪਰਚਾ ਦਰਜ ਵੀ ਹੋਇਆ ਲੁੱਟਣ ਦਾ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਬੀਬੀ ਇੱਕੀ ਸਾਲ ਤੋਂ ਇੱਥੇ,
ਇਹ ਕਿੱਥੇ, ਲੁਧਿਆਣੇ ਹੋਇਆ ਜੀ?
ਲੁਧਿਆਣੇ ਜੀ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਜੇ ਗੱਲ ਕਰੀਏ ਬੀਬੀ ਸੁਨੀਤਾ ਸ਼ਰਮਾ ਜੀ, ਬਹੁਤ ਔਖਾ ਇੱਕ ਪਰਚਾ ਦਰਜ ਕਰਾਇਆ ਸੀ ਕਿਡਨੈਪਿੰਗ ਦਾ, ਇਹਨਾਂ ਦੇ ਘਰ ਵਾਲੇ ਨੂੰ ਕਿਡਨੈਪ ਕੀਤਾ ਚਾਰ ਬੰਦਿਆਂ ਨੇ, ਪੁਲਿਸ ਨੇ ਜਿਹੜਾ ਸਿਰਫ ਦਾ ਸਿਰਫ ਇੱਕ ਬੰਦੇ ਦਾ ਚਲਾਨ ਦੇਤਾ, ਬਾਕੀ ਗਿਆਰਾਂ ਸਾਲ ਹੋ ਗਏ ਕੋਈ ਬੰਦਾ ਨਹੀਂ ਪੁੱਛਦਾ।
ਆ ਬੀਬੀ ਇੱਕ ਆਈ ਆ,
ਇਹ ਤਾਂ ਅੱਠ
ਅੱਠ ਫੇਸ ਥਾਣੇ ਦਾ ਕੇਸ ਹੈ, ਤਾਂ ਉਹ ਕਹਿੰਦਾ ਹੁਣ ਜਾ ਕੇ ਐਸਐਚਓ ਕਹਿੰਦਾ ਨਹੀਂ ਜੀ ਇਹਨਾਂ ਤੇ ਕੋਈ ਕੇਸ ਨਹੀਂ ਬਣਦਾ, ਬੇਗੁਨਾਹ ਗਿਆ। ਮੈਂ ਗੁਨਾਹ ਤਾਂ ਇਹਦਾ ਜਿਹੜਾ ਜਿਹੜਾ ਤੁਹਾਨੂੰ ਪਿੱਛੇ ਆ ਬੰਦ।
ਮੇਰੇ ਸਾਹਮਣੇ ਮੇਰਾ ਘਰ ਖੋਇਆ, ਸਾਰਾ ਕੁਝ ਕੀਤਾ। ਮੇਰਾ ਆਦਮੀ ਕਿਹਨੇ ਗੁੰਮ ਕਰਨਾ ਸੀ?
ਤੇ
ਉਹ ਬੀਬੀ ਖੰਨੇ ਤੋਂ ਆਈ ਆ, ਬੀਬੀ ਜੋ ਆ
ਪ੍ਰਾਪਰਟੀ ਕੋਈ ਸੱਤਰ ਲੱਖ ਦੀ।
ਐਸੇ ਤਰ੍ਹਾਂ ਆਓ ਜੀ, ਆਓ ਜੀ, ਇਹ ਖੁਦ ਪੁਲਿਸ ਚੋਂ ਰਿਟਾਇਰ, ਤੁਹਾਡੇ ਦਫ਼ਤਰ ਚੋਂ ਰਿਟਾਇਰ ਹੋਏ ਚਾਲੀ ਸਾਲ
ਆ ਬੀਬੀ ਜਸਵੀਰ ਕੌਰ ਖੰਨੇ ਤੋਂ ਆਈ ਆ, ਇਹ ਬੀਬੀ ਜਸਵੀਰ ਕੌਰ ਥੋੜੇ ਪਿੱਛੇ
ਤੁਹਾਡੇ ਆਪਣੇ ਹੀ
ਨੌਕਰੀ ਕਰਕੇ,
ਸਬ ਇੰਸਪੈਕਟਰ ਰਿਟਾਇਰ ਹੋਏ।
ਭਰਾ ਨੇ।
ਗੁਲਜ਼ਾਰ ਗੁਲਜ਼ਾਰ
ਗੁਲਜ਼ਾਰ ਸਿੰਘ ਜੀ। ਗੁਲਜ਼ਾਰ ਸਿੰਘ ਜੀ, ਤੁਹਾਡੇ ਦਫ਼ਤਰ 'ਚ ਸਾਨੂੰ ਜਦੋਂ ਦੁੱਖ ਹੁੰਦਾ ਤੇ ਹਾਸੀ ਵੀ ਆਉਂਦੀ, ਤੁਹਾਡੀ ਪੁਲਿਸ ਵਾਲੀ ਪੁਲਿਸ ਨਹੀਂ, ਪੁਲਿਸ ਦੇ ਵਾਲਿਆਂ ਦੀ ਨਹੀਂ ਸੁਣਦੇ ਹੈ। ਤੇ ਇਹਨਾਂ ਦੀ ਮਾਰ ਕਟਾਈ ਹੁੰਦੀ ਪਹਿਲ ਸਟੇਜ ਤੇ ਐਸੀ ਮੋਰਚੇ ਦੀ ਬੀਬੀ ਮਹਿਲਾ
ਨਹੀਂ ਜੀ, ਐਸਸੀ ਮੋਰਚੇ ਦੀ ਨਹੀਂ ਹੈਗੀ।
ਬੀਜੇਪੀ ਦੀ ਜਿਹੜੀ ਮਹਿਲਾ ਮੋਰਚੇ ਦੀ ਹੈ ਜਿਹੜੀ ਪ੍ਰਧਾਨ ਹੈ, ਤੇ ਮਾਰ ਕਟਾਈ ਹੋ ਜਾਂਦੀ ਹੈ। ਜਿਹੜੀਆਂ ਬਣਦੀਆਂ ਧਾਰਾਵਾਂ ਨੇ, ਜਿਹਨਾਂ ਚਾਲੀ ਸਾਲ ਨੌਕਰੀ ਕਰੀ, ਇਹਨਾਂ ਦੇ ਬਿਆਨਾਂ ਦੇ ਲੱਗਦੀਆਂ ਧਾਰਾਵਾਂ ਨਹੀਂ ਲਾਉਂਦੇ, ਪਰਚਾ ਨਹੀਂ ਕਰਦੇ, ਦੋਸ਼ੀਆਂ ਨੂੰ ਛੱਡਦੀਆਂ।
ਮੌਜੂਦਾ ਜਿਨ੍ਹਾਂ ਨੇ ਕੁੱਟਮਾਰ, ਜਿਹੜੇ ਦੋਸ਼ੀ ਨੇ, ਉਹ ਵੀ ਬਾਹਰ ਫਿਰ ਰਹੇ ਨੇ ਜੀ ਹੁਣ।
ਖੰਨੇ ਦੇ
ਹਾਂਜੀ,
ਕਿੱਥੇ ਪਰਚਾ ਕਿੱਥੇ ਹੋਇਆ ਵਾ?
ਇਹ ਥਾਣਾ ਪੈਲ ਹੋਇਆ।
ਪਰਚਾ ਥਾਣਾ ਪੈਲ ਜੀ।
ਜੋ ਸਾਡਾ ਬਿਆਨ ਲਿਖਿਆ ਗਿਆ ਨਾ, ਉਹਦੇ ਮੁਤਾਬਕ ਉਹਦੇ ਮੁਤਾਬਕ ਧਾਰਾਵਾਂ ਨਹੀਂ ਲਾਈਆਂ ਗਈਆਂ ਤੇ ਵਿੱਚੋਂ ਦੋਸ਼ੀਆਂ ਨੂੰ ਮਤਲਬ ਕੱਢਿਆ ਗਿਆ।
ਬਿਆਨ ਦੇ ਮੁਤਾਬਕ ਉਹ ਵੀ ਬਾਹਰ ਫਿਰਦੇ ਨੇ ਜੀ।
ਔਰ ਬਿਆਨ ਜਿਹੜਾ ਲਿਖਿਆ ਗਿਆ ਉੱਨੀ ਤੇ ਵੀਹ ਤਰੀਕ ਦੀ ਰਾਤ ਨੂੰ ਲਿਖਿਆ ਗਿਆ ਹਸਪਤਾਲ ਦੇ ਵਿੱਚ।
ਇਹ ਤਾਂ ਦੋ ਕੁ ਮਹੀਨੇ ਕਦੋਂ ਦੀ, ਡੇਢ ਦੋ ਮਹੀਨੇ ਦੀ ਗੱਲ ਹੈ।
ਹੈ ਜੀ ਨਾ ਜੀ, ਆ ਚੌਦਾਂ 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 ਅਪ੍ਰੈਲ ਦੀ।
ਨਹੀਂ ਜੀ, ਨਾ ਜੀ, ਆ ਚੌਦਾਂ ਅਪ੍ਰੈਲ ਦੀ ਗੱਲ ਹੈ।
ਕਿਆ ਚੱਕਰ ਕਿਆ ਹੋਇਆ ਸੀ?
ਚੱਕਰ ਇਹ ਸੀ ਵੀ ਮੈਂ ਜੁਆਇੰਟ ਪ੍ਰੈਸ ਸਕੱਤਰ ਐਸਸੀ ਮੋਰਚਾ ਪੰਜਾਬ, ਪ੍ਰਭਾਰੀ ਮੋਹਾਲੀ ਤੇ ਲੋਕ ਸਭਾ ਚੋਣਾਂ ਦੇ
ਅੱਛਾ ਜੀ।
ਪੁਲਿਸ ਵਾਲੇ ਕਹਿੰਦੇ ਜੀ ਪਰਚਾ ਦਰਜ ਨਹੀਂ ਹੋਣਾ, ਉਹ ਜਰਨਲ ਕੈਟਾਗਰੀ ਦੇ ਨੇ।
ਸਹਿ ਸਹਿ ਪ੍ਰਭਾਰੀ ਅਨੰਦਪੁਰ ਸਾਹਿਬ।
ਇੱਕ ਮਿੰਟ ਜੀ, ਉਹ ਜਰਨਲ ਕੈਟਾਗਰੀ ਦੇ ਨੇ, ਅਸੀਂ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ। ਕਹਿੰਦੇ ਐਸਸੀਆਂ ਦੇ ਪਰਚੇ ਨਹੀਂ ਹੁੰਦੇ ਜਰਨਲਾਂ ਦੇ ਉੱਤੇ।
ਕਿਉਂ, ਇਹ ਕਿੰਨੇ ਕਿਹਾ ਜੀ?
ਬਸ।
ਉਲਟਾ ਕਰੋ ਆ ਤੁਸੀਂ ਤਾਂ ਪੁਲਿਸ ਹੋ।
ਤੇ ਹੁਣ ਆ ਹਾਂਜੀ, ਮੰਨ ਲਓ ਕਿ ਜੋ ਅਸੀਂ ਬਿਆਨ ਲਿਖਾਇਆ ਉਸ ਬਿਆਨ ਦੇ ਮੁਤਾਬਕ ਨਾ ਤਾਂ ਧਾਰਾਵਾਂ ਲੱਗੀਆਂ, ਜੋ ਵਿੱਚ ਨਾਂ ਲਿਖਾਏ ਹੋਏ ਸੀ ਉਹ ਨਾਂ ਵੀ ਵਿੱਚੋਂ ਕੱਢਤੇ। ਮਤਲਬ ਪੁਲਿਸ ਨੇ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਖੁਰਦ-ਬੁਰਦ ਕੀਤਾ, ਜੋ ਸਾਨੂੰ ਇਨਸਾਫ ਹੈ ਉਹ ਨਹੀਂ ਮਿਲ ਸਕਿਆ।
ਇਹ ਸਾਰੇ ਤੁਸੀਂ ਇਹ ਪੈਨ ਡਾਊਨ ਕਰਕੇ
ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹਾਂਜੀ। ਤੇ ਜੇ ਕਿਸੇ ਨੂੰ ਪ੍ਰੀਬਲ ਲੋੜ ਪਈ ਸਾਰੇ ਕੇਸ ਦੀ, ਸਾਰਾ ਕੱਲਾ ਕੱਲਾ ਕੇਸ ਬੁਲਾ ਲਾਂਗੇ। ਤੇ ਆਹ ਸਬ ਇੰਸਪੈਕਟਰ ਰਿਟਾਇਰ ਤੁਹਾਡਾ ਪੁਲਿਸ ਮਹਿਕਮੇ 'ਚ ਹੈ।
ਸਮਝ ਇਹ ਵੀ ਬਹੁਤ
ਸਾਡੇ
ਹਾਂਜੀ ਹਾਂ,
ਵਿਖਿਆ ਵਿਖਿਆ ਗੰਭੀਰ ਵਿਖਿਆ ਜੀ।
ਸਾਡੇ ਪੁਲਿਸ ਵਾਲਿਆਂ ਨੇ
ਆਹ
ਮੈਂ ਹੁਣ
ਮੂਵੀ ਬਣੇ
ਪੁੱਛੋ ਜੀ, ਆਪਣੀ ਪੁਲਿਸ ਦੀ ਸੁਣ ਲਓ, ਸਾਡੀ ਨਾ ਸੁਣਿਓ।
ਕਿਹੜੇ ਥਾਣੇ ਦੀ ਗੱਲ ਕਰਾਂ ਜੀ, ਪਹਿਲਾਂ ਇਹ ਦੱਸੋ। ਮਟੌਰ ਥਾਣੇ ਦੇ ਵਿੱਚ ਤਾਂ ਮੈਂ ਅਸਲ ਡਾਕੂਮੈਂਟ ਦੇ ਕੇ ਗਿਆ। ਅ- ਇੱਕ ਐਸਪੀ ਨੇ ਇੱਕ ਲੱਖ ਸੱਠ ਹਜ਼ਾਰ ਰੁਪਇਆ ਰਿਸ਼ਵਤ ਲੈ ਲਈ, ਸਿਪਾਹੀ ਚੈੱਕ
ਚੈੱਕ ਦੁਆਰਾ
ਚੈੱਕ ਜਰਾ
ਚੈੱਕ ਕਢਾ ਕੇ ਲਿਆ ਤੇ ਕੋਈ ਕਾਰਵਾਈ ਨਹੀਂ ਹੋਈ। ਨਾ ਮੈਨੂੰ ਅਸਲੀ ਡਾਕੂਮੈਂਟ ਦਿੰਦੇ ਨੇ, ਨਾ ਕੋਰਟ 'ਚ ਪੇਸ਼ ਕਰਦੇ ਨੇ। ਨੰਬਰ ਦੋ, ਜਿਹੜਾ ਡੀਏ ਲਾਇਆ ਹੋਇਆ ਜੀ, ਸਰਕਾਰੀ ਸਲਾਹ ਦਿੰਦਾ ਹੈ, ਉਹਦੇ ਪਿਓ ਦੇ ਖਿਲਾਫ ਆ ਮੇਰੀ ਐਫ ਆਈ ਆਰ ਦੇ ਵਿੱਚ ਸਜ਼ਾ ਕਰਾਈ ਹੋਈ ਆ।
ਹੂੰ
ਜਿਹੜਾ ਡੀਏ ਲੱਗਿਆ ਵਾ ਕੋਰਟ 'ਚ
ਡੀਏ ਜਿਹਦੇ ਘਰੇ ਜਾਲੀ ਸਰਟੀਫਿਕੇਟ ਬਣਦੇ ਸੀਗੇ। ਸਾਡਾ ਮੋਰਚਾ ਹੁਣ ਜਾਲੀ ਸਰਟੀਫਿਕੇਟ ਬਰਾਮਦਗੀ ਦੀ ਗੱਲ ਕਰਦਾ, ਚਾਰ ਸੌ ਸਰਟੀਫਿਕੇਟ ਮੈਂ ਬਰਾਮਦ ਕੀਤਾ ਸੀ ਉਹਦੇ ਉਹਦੇ ਘਰੋਂ।
ਡਿਊਟੀ ਸਰਵਰ
ਐਜ ਏ ਪੁਲਿਸ ਮੁਲਾਜ਼ਮ ਜੀ।
ਜਿਹੜਾ ਡੀਏ ਸਲਾਹ ਦਿੰਦਾ ਜੀ, ਪਨੀਤ ਜੱਗੀ ਉਹਦਾ ਨਾਂ ਆ।
ਇਹਨਾਂ ਨੇ ਆਪਣੀ ਨੌਕਰੀ ਦੌਰਾਨ ਕਿ ਦੱਸੋ, ਆਪਣੀ ਨੌਕਰੀ ਦੌਰਾਨ।
ਮੇਰੀ ਨੌਕਰੀ ਦੇ ਦੌਰਾਨ ਕੀਤਾ ਹੈ ਮੈਂ।
ਹਾਂ,
ਆਹ ਮੇਰੀਆਂ ਜਿਮਨੀਆਂ ਲਿਖੀਆਂ ਨੇ, ਮਗਰਲੇ ਪਾਸੇ ਪੜ੍ਹ ਲਓ, ਕਿਤੇ ਮੈਂ ਝੂਠ ਤਾਂ ਨਹੀਂ ਬੋਲਦਾ। ਇਹਨੂੰ ਸਜ਼ਾ ਹੋ ਗਈ ਆ,
ਹੂੰ
ਇਹਨੂੰ ਸਜ਼ਾ ਹੋ ਗਈ ਆ ਡੀਏ ਨੂੰ, ਡੀਏ ਦੇ ਪਿਓ ਨੂੰ। ਪਰ ਉਹ ਡੀਏ ਲਾਇਆ ਹੋਇਆ ਸਾਨੂੰ ਸਲਾਹ ਦਿੰਦਾ ਵੀ ਇਹ ਕੇਸ ਨੇ ਜਿਹੜੇ ਨਾ ਐ ਤੁਸੀਂ ਮਤਲਬ ਟਾਲ ਸਕਦੇ ਹੋ। ਪੁਲਿਸ ਸਲਾਹ ਲੈਂਦੀ ਆ ਉਹਦੀ।
ਇਹ ਮੋਹਾਲੀ ਪੋਸਟਿੰਗ ਹੈ?
ਨਹੀਂ, ਮੋਹਾਲੀ ਨਹੀਂ, ਉਹ ਲੁਧਿਆਣੇ ਦੀ ਗੱਲ ਆ।
ਅੱਛਾ,
ਮੋਹਾਲੀ ਵੀ ਇਹ ਹਾਲ ਆ, ਡਾਇਰੈਕਟਰ ਸਾਹਿਬ ਦੇ ਅਰਜ਼ੀ ਚੱਲਦੀ ਆ, ਨੌ ਮਹੀਨਿਆਂ ਤੋਂ ਅਰਜ਼ੀ ਦਾ ਕੋਈ ਨਿਪਟਾਰਾ ਨਹੀਂ ਕਰਦਾ ਡਾਇਰੈਕਟਰ।
ਹੁਣ ਮੇਨ ਕੇਸ ਕੀ ਹੈ ਅੱਜ ਦੀ ਡੇਟ 'ਚ? ਤੁਹਾਡਾ ਕੀ ਕੇਸ ਆ? ਨਵਾਂ ਕੇਸ ਕੀ ਹੈ?
ਕਿਹੜਾ ਜੀ?
ਦਿੱਕਤ ਕੀ ਹੈ ਅੱਜ ਦੀ ਡੇਟ 'ਚ ਕੀ ਹੈ?
ਅੱਜ ਦੀ ਡੇਟ ਦੇ ਵਿੱਚ ਇਹੋ ਹੀ ਆ ਵੀ ਡੀਏ ਜਿਹੜਾ ਸਲਾਹ ਦਿੰਦਾ ਉਹ ਨਜਾਇਜ਼ ਦਿੰਦਾ, ਨਜਾਇਜ਼ ਕ੍ਰਿਮੀਨਲ ਕੇਸਾਂ ਨੂੰ ਸਿਵਲ ਕੇਸ ਕਹਿ ਕੇ ਟਾਲ ਦਿੰਦਾ ਤੇ ਪੈਸੇ ਲੈ ਕੇ ਤੁਰਦਾ ਲੱਗਦਾ।
ਪੀੜਤ ਕਾ
ਉਹਦੇ ਘਰੇ ਘਰੋਂ ਮੈਂ ਖੁਦ ਆ ਚਾਰ ਸੌ ਸਰਟੀਫਿਕੇਟ ਬਰਾਮਦ ਕੀਤਾ ਜੀ। ਆਹ ਐਫ ਆਈ ਆਰ, ਉਹਦੇ ਪਿਓ ਨੂੰ ਸਜ਼ਾ ਹੋਈ ਵੀ ਆ। ਜੇ ਇਹੋ ਜਿਹੇ ਡੀ ਹੈ ਪਨੀਤ ਜੱਗੀ ਦੀ, ਹਾਂ ਪਨੀਤ ਜੀ ਦੀ ਜੀ, ਲੁਧਿਆਣੇ ਡੀਏ ਲੱਗਿਆ ਹੋਇਆ ਆ, ਉਹਦੀ ਐਫ ਆਈ ਆਰ ਹੈ।
ਇਹ ਜਿਹੜਾ ਪੁਨੀਤ ਦੀ ਗੱਲ ਕਰ ਰਹੇ ਤੁਸੀਂ, ਇਹ ਪੁਨੀਤ ਜੀ ਦੀ ਗੱਲ ਕਰ ਰਹੇ ਜਿਹੜੇ ਲੁਧਿਆਣੇ ਪੋਸਟਡ ਨੇ?
ਜੇ ਕੋਈ ਤੋਂ ਐਫ ਆਈ ਆਰ ਝੂਠੀ ਪੇਸ਼ ਕਰਦਾ ਤਾਂ ਮੇਰੇ ਤੇ ਪਰਚਾ ਦਰਜ ਕਰ ਦੋ।
ਨਹੀਂ, ਉਹਦੇ ਖਿਲਾਫ ਕੀ ਕੇਸ ਆ ਜੱਗੀ ਖਿਲਾਫ?
ਕਿਹਦੇ?
ਵੀ
ਉਹ ਜੱਗੀ ਜੱਗੀ ਟਰੈਵਲ ਏਜੰਟ ਰਿਹਾ ਜੀ ਉਦੋਂ। ਇਹਨੇ ਹਾਂ, ਇਹਦੇ ਵੀ ਸਰਟੀਫਿਕੇਟ ਜਾਲੀ ਨੇ, ਇਹਦੇ ਵੀ ਜਾਲੀ ਸਰਟੀਫਿਕੇਟ ਨੇ।
ਠੱਗੀਆਂ ਮਾਰੀਆਂ ਜਾਂਦੀਆਂ। ਅੱਛਾ, ਤੁਹਾਡੇ
ਇਹਦੇ ਘਰੇ ਫੈਕਟਰੀ ਲੱਗੀ ਰਹੀ ਆ। ਹੁਣ ਜੇ ਫੈਕਟਰੀ ਲੱਗੀ ਰਹੀ ਹੈ, ਉਹ ਉਹਦਾ ਮੁੰਡਾ ਕਿਵੇਂ ਅਸਲੀ ਸਰਟੀਫਿਕੇਟ ਲੈ ਕੇ ਨੌਕਰੀ ਕਰ ਜੂਗਾ? ਸਰਟੀਫਿਕੇਟਾਂ ਦੀ ਉਹ ਨਹੀਂ ਦੇ ਰਹੇ।
ਨਹੀਂ, ਉਹਦੀ ਤੁਸੀਂ ਜਾਂਚ ਕਰਾਈ ਆ ਯੂਨੀਵਰਸਿਟੀ ਜਾਂ ਕ- ਕਾਲਜਾਂ 'ਚ?
ਮੈਂ ਤਾਂ ਇਹ ਲਿਖ ਕੇ ਦਿੱਤਾ ਜੀ, ਨੌ ਮਹੀਨੇ ਹੋ ਗਏ, ਕੋਈ ਕਰੇ ਤਾਂ ਹੀ ਆ। ਹੁਣ ਮੈਂ ਤਾਂ ਕਰਨੀ ਨਹੀਂ।
ਕੋਈ ਕਰਦਾ ਹੀ ਕੁਛ ਨਹੀਂ। ਇੱਕ ਆ ਵੀ ਪੀੜਤ ਹੋਣੀ ਦੀ ਵਾਰੀ ਵੀ ਆਹ ਪੀੜਤ ਮਾਨਕ।
ਤੇ ਆਹ ਬਲਵਿੰਦਰ ਸਿੰਘ ਜੀ ਮਾਨਕਪੁਰ ਕੱਲਰ ਤੋਂ, ਇਹਨਾਂ ਦੀ ਸੁਣ ਲਓ ਗੱਲ।
ਹਾਂਜੀ ਸਰ, ਮੈਂ ਗੁਲਮੋਹਰ ਸਿਟੀ 'ਚ ਰਹਿੰਦਾ। ਸਾਡੇ ਗੁਆਂਢ 'ਚ ਇੱਕ ਪਰਮਿੰਦਰ ਸਿੰਘ ਨੇ ਮੇਰੇ ਬੇਟੇ ਦੇ ਕਹੀ ਨਾਲ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਅਸੀਂ ਹਸਪਤਾਲ ਦਾਖਲ ਹੁੰਦੇ ਹਾਂ, ਸੱਟਾਂ ਲੱਗਦੀਆਂ, ਲੇਕਿਨ ਏ ਐਸ I Sikandar Singh ਬਿਨਾਂ ਇਨਕੁਆਰੀ ਬੈਠੇ ਤੇ ਸਾਰੇ ਪਰਿਵਾਰ 'ਤੇ ਪਰਚਾ ਦਰਜ ਕਰਨਾ। ਦੋ ਮਹੀਨੇ ਬਾਅਦ ਸਾਨੂੰ ਕਹਿੰਦਾ ਵੀ ਹੁਣ ਤੁਹਾਨੂੰ ਅਰੈਸਟਾਂ ਪਵਾਉਣੀਆਂ ਪੈਣੀਆਂ, ਵੀ ਪ੍ਰੈਸ਼ਰ ਪੈ ਗਿਆ ਜੀ। ਤਾਂ ਸਾਨੂੰ ਕੋਈ ਥਾਣੇ ਨਹੀਂ ਬੁਲਾਇਆ ਗਿਆ, ਸਾਡੀ ਇਨਕੁਆਰੀ ਨਹੀਂ ਕਰੀ, ਸਾਨੂੰ ਸੁਣਿਆ ਨਹੀਂ ਗਿਆ। ਅਸੀਂ ਬੱਲ ਸਾਹਿਬ ਨੂੰ ਵੀ ਕਹਿ ਚੁੱਕੇ ਹਾਂ ਅਤੇ ਬਾਅਦ 'ਚ ਇੱਕ ਬੇਟਾ ਮੇਰਾ ਜੇਲ੍ਹ 'ਚ ਬੈਠਿਆ, ਪਹਿਲਾਂ ਹੀ ਸ਼ਿਕਾਇਤ ਕਰਤਾ, ਉਹਨੂੰ ਕਹਿ ਰਿਹਾ ਵੀ ਮੈਨੂੰ ਇਹਨਾਂ ਕੁੱਟਿਆ, ਜਿਹਦਾ ਮੈਂ ਨਾਂ ਨਹੀਂ ਜਾਣਦਾ। ਬਿਆਨਾਂ 'ਚ ਸਾਰਾ ਪਰਿਵਾਰ ਬਿਆਨ ਕਰਦਾ ਵੀ ਇਹਦਾ ਨਾਂ ਸਾਨੂੰ ਅੱਜ ਪਤਾ ਲੱਗਿਆ ਵੀ ਕੁਲਵਿੰਦਰ ਸਿੰਘ ਹੈ, ਜੋ ਅਸਲ ਤਲਵਿੰਦਰ ਸਿੰਘ ਦਾ। ਅਤੇ ਅਸੀਂ ਹੁਣ ਕਹਿੰਦੇ ਵੀ ਏ ਐਸ I Sikandar Singh ਅਤੇ ਉਹ ਪਰਿਵਾਰ 'ਤੇ ਜਿਹੜੇ ਝੂਠੇ ਬਿਆਨ ਕਰਕੇ ਪਰਚਾ ਦਰਜ ਕਰਾਇਆ, ਕਾਰਵਾਈ ਹੋਣੀ ਚਾਹੀਦੀ ਹੈ।
ਇਹ ਕਿੱਥੇ ਹੈ ਜੀ, ਕਿਹੜੇ ਥਾਣੇ 'ਚ?
ਇਹ ਤਾਂ ਥਾਣਾ ਸਿਟੀ ਦਾ ਜੀ, ਖਰੜ ਦਾ ਜੀ।
ਖਰੜ।
ਹਾਂਜੀ ਹਾਂਜੀ।
ਤੇ ਬਾਈ ਹਜ਼ਾਰ ਰੁਪਇਆ ਐਸਆਈ ਰਿਸ਼ਵਤ ਲੈ ਗਿਆ ਵੀ ਤੁਹਾਡਾ ਸਮਝੌਤਾ ਕੰਪਰੋਮਾਈਜ਼ ਕਰਾ ਰਹੇ, ਤੇ ਜੇਲ੍ਹ 'ਚ ਬੈਠੇ ਬੰਦੇ ਦਾ ਮੁੱਟ ਕੁੱਟਮਾਰ 'ਚ ਨਾ ਪਾ ਰਹੇ ਵੀ ਇਹਦੇ ਕੋਲੇ ਹੱਥ 'ਚ ਡੰਡੇ ਸੀ, ਫਲਾਣਾ ਸੀ, ਮੁੰਡਾ ਜੇਲ੍ਹ 'ਚ ਹੈਗਾ।
ਹਾਂ, ਰਿਸ਼ਵਤ ਵੀ ਲੈ ਹਾਂ ਜੀ, ਨੋਰਮਲ ਸੱਟਾਂ ਹੈ ਜੀ। ਹਾਂ ਜੀ। ਜਦ ਹੁਣ ਹਾਈ ਕੋਰਟ ਗਏ ਅਸੀਂ, ਹੁਣ ਬੇਗੁਨਾਹ ਕਰਤਾ ਡੇਢ ਸਾਲ ਬਾਅਦ।
ਤੇ ਮੈਂ ਇੱਕ ਆਪਣਾ ਆਹ ਕੇਸ ਸੀ, ਸਾਡੇ ਕੋਲੇ ਅੱਠ ਕੇਸ ਨੇ ਇਹਦੇ 'ਚ, ਤੇ ਇੱਕ ਕੇਸ ਸਾਡਾ ਬਹੱਤਰ ਨੰਬਰ ਐਫ ਆਈ ਆਰ 'ਚ ਇੱਕ ਏਐਸਆਈ ਰਕੇਸ਼ ਕੁਮਾਰ ਅੱਠ ਫੇਸ ਥਾਣੇ ਦੀ ਵਿੱਚੋਂ ਮਿਸਲ ਚੋਂ ਬਿਆਨ ਚੋਰੀ ਕਰ ਲੈਂਦਾ, ਜਿਹਦੇ S C commission Punjab, S C commission Delhi ਨੇ ਆਰਡਰ ਕਰਤੇ ਵੀ ਧਾਰਾ ਚਾਰ ਅਧੀਨ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਸੰਬੰਧਿਤ ਅਫਸਰਾਂ ਦੇ ਖਿਲਾਫ ਕੀਤੀ ਜਾਵੇ। ਅੱਜ ਦੋ ਹਜ਼ਾਰ ਚੌਦਾਂ ਤੋਂ ਦਸ ਸਾਲ ਹੋ ਗਏ, ਐਸਸੀ ਕਮਿਸ਼ਨਾਂ ਦੇ ਆਰਡਰ ਹੋਏ ਨੇ, ਡੀਜੀਪੀ ਏਡੀਜੀਪੀ ਕ੍ਰਾਈਮ ਕੋਲੇ ਪਈ ਹੈ ਕਾਪੀ, ਸਾਰਾ ਕੁਝ ਹੈ, ਤੇ ਅੱਠ ਫੇਸ ਥਾਣੇ 'ਚ ਨਾ ਮੁੜ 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 ਕੇ ਪੁਲਿਸ ਐਸਐਸਪੀ ਕੋਈ ਕਾਰਵਾਈ ਨਹੀਂ ਕਰ ਰਿਹਾ, ਤੇ ਉਸ ਦੇ ਖਿਲਾਫ ਬਣਦੀ ਕੋਈ ਕਾਰਵਾਈ ਕੀਤੀ ਜਾਵੇ। ਤੇ ਦੂਜੀ ਗੱਲ ਇਹ ਹੈ, ਜਿਹੜਾ ਇੱਥੇ ਇੱਕ ਥਾਣੇ 'ਚ ਐਫ ਆਈ ਆਰ ਸਾਡੇ ਤੇ ਕੀਤੀ ਸੀ ਅਠਾਈ ਤਰੀਕ ਨੂੰ ਦੋ ਬੰਦਿਆਂ ਦੇ ਵੀ ਇਹਨਾਂ ਨੇ ਜੀ ਆਹ ਬੱਚੇ ਗਿਰੇ, ਕੱਟੇ ਗਿਰੇ ਤੇ ਗੰਦ ਪਾਇਆ, ਉਹ ਸਾਡੇ ਤੇ ਦੋਨਾਂ ਦੇ ਮੀਆਂ ਬੀਬੀ ਦੇ ਐਫ ਆਈ ਆਰ ਦਰਜ ਕੀਤੀ ਸੀ। ਤੇ ਐਸਪੀ ਹਰਵਿੰਦਰ ਸਿੰਘ ਹਰਵੀਰ ਸਿੰਘ ਸਹਿਤ ਅਟਵਾਲ ਜੀ ਨੇ ਹਾਮੀ ਵੀ ਭਰੀ ਸੀ, ਜੀਵ ਜੀ ਖੜੇ ਨੇ, ਡੀਐਸਪੀ ਗੁਆਹ ਜੀ ਤੇ ਬੱਲ ਸਾਹਿਬ, ਤੇ ਉਹਨਾਂ ਨੂੰ ਮੈਂ ਲਿਖਤੀ ਦਿਆ, ਬਿਆਨ ਕਰਿਆ, ਪਰ ਸਾਨੂੰ ਦੋ ਮਹੀਨੇ ਹੋ ਗਏ ਬਿਨਾਂ ਲਾਰਿਆਂ ਤੋਂ, ਬਿਨਾਂ ਲੱਪਿਆਂ ਤੋਂ ਉਸ ਐਸਪੀ ਨੇ ਕੋਈ ਡੱਕਾ ਨਹੀਂ ਤੋੜਿਆ, ਤਾਂ ਕਿ ਇਹ ਲੋਕ ਜਿਹੜੇ ਸੜਕਾਂ ਤੇ ਰੁਲਦੇ ਰਹਿਣ, ਸਾਡਾ ਪਿੱਟ ਸਿਆਪਾ ਕਰਦੇ ਰਹਿਣ, ਛੇ ਦੇ ਵਿਹਲੇ ਹੋਣ ਲੋਕ। ਤੇ ਇਸੇ ਤਰ੍ਹਾਂ ਸਾਡੇ ਕੋਲੇ ਅੱਠ ਮਾਮਲੇ ਨੇ, ਅੱਠ ਮਾਮਲਿਆਂ ਤੋਂ ਸੁਣਾਈ ਹੈ। ਸਾਡੀ ਮੇਨ ਬੀਬੀ ਜੋਗਿੰਦਰ ਕੌਰ ਸੰਧੂ ਨੇ ਜਿਹੜਾ ਪ੍ਰੋਗਰਾਮ ਲਿੰਕਿਆ ਸੀ ਵੀ ਮੁੱਖ ਮੰਤਰੀ ਦੀ ਜਿਹੜਾ ਮੈਂ ਕੋਠੀ ਦਾ ਘਿਰਾਓ ਕਰਾਂਗੀ ਤੇ ਆਪਣਾ ਕੱਫਣ ਬੰਨ੍ਹ ਕੇ ਉਹਦੇ ਕੋਠੀ 'ਚ ਜਾਵਾਂਗੀ ਤੇ ਮੈਂ ਆਰ ਪਾਰ ਦੀ ਲੜਾਈ ਲਵਾਂਗੀ। ਤੇ ਹੁਣ ਮੁੱਖ ਮੰਤਰੀ ਸਾਹਿਬ ਤੋਂ ਸਾਡੇ ਕੋਲ ਚਿੱਠੀਆਂ ਆ ਜਾਂਦੀਆਂ ਵੀ ਮੁੱਖ ਮੰਤਰੀ ਸਾਹਿਬ ਟਾਈਮ ਨਹੀਂ ਮਿਲਦਾ। ਜਦੋਂ ਅੱਜ ਉਹਨਾਂ ਦੇ ਕੋਲ ਟਾਈਮ ਨਹੀਂ ਹੈ ਮਿਲਣ ਦਾ, ਮੀਟਿੰਗ ਕਰਨ ਦਾ, ਲੋਕਾਂ ਦੀਆਂ ਸੁਣਨ ਦਾ, ਤੇ ਫਿਰ ਕਦ ਟਾਈਮ ਹੋਊਗਾ ਵੋਟਾਂ ਤੋਂ ਬਾਅਦ? ਤੇ ਸਾਡਾ ਜਿਹੜਾ ਮੁੱਖ ਮੰਤਰੀ ਨਾਲ ਇਹਨਾਂ ਦੀ ਮੀਟਿੰਗ ਕਰਾਓ, ਸਾਡੇ ਸਾਰੇ ਬੰਦਿਆਂ ਦੀ ਮੀਟਿੰਗ ਕਰਾ ਕੇ ਸਾਨੂੰ ਕੋਈ ਤਸੱਲੀ ਬਖਸ਼ ਕੋਈ ਜਵਾਬ ਹੋਏ ਅੱਗੇ, ਤਾਂ ਕਿ ਤਸੱਲੀ ਕੋਈ ਜਵਾਬ ਦੇਵੇ। ਲਾਰੇ ਲੱਪਿਆਂ ਵਾਲੇ ਅੱਗੇ ਬਹੁਤ ਆਲੇ ਜੀ ਪਹਿਲਾਂ।
ਇਹ ਸੀ ਨਹੀਂ ਜੀ ਹੈ, ਕਿਉਂਕਿ ਅਸੀਂ ਬਹੁਤ ਟਾਇਰਡ ਹੋ ਗਏ। ਇੱਕੀ ਇਅਰਸ, ਮੇਰੀ ਪ੍ਰਾਪਰਟੀ, ਮੇਰਾ ਘਰ, ਮੇਰੇ ਬੱਚੇ, ਮੇਰੀ ਜ਼ਿੰਦਗੀ। ਇਹ ਏਡੀਜੀਪੀ ਕ੍ਰਾਈਮ ਕੌਣ ਹੁੰਦਾ ਹੁਕਮ ਦੇਣ ਵਾਲਾ? ਇਹਨੇ ਹੁਕਮ ਦਿੱਤੇ ਕਿ ਭਾਵੇਂ ਮਾਲਕ ਮਕਾਨਾ, ਇਹਨੂੰ ਜੇਲ੍ਹ 'ਚ ਬੰਦ ਕਰ ਦਿਓ। ਸੋ ਸ਼ਿਟ ਇਹ ਜੀ ਪੁਲਿਸ ਦੇ ਔਰ ਸ਼ਿਟ ਇਹ ਜੀ ਗਵਰਨਮੈਂਟ ਦੇ। ਬਾਕੀ ਆ ਤੁਹਾਡੇ ਸਾਹਮਣੇ ਮੇਰੇ ਕੋਲ ਸਾਰੇ ਪ੍ਰੂਫ ਆ, ਹੋਮ ਦੀਆਂ ਚਿੱਠੀਆਂ।
No F I R has been registered till date.
ਹਾਂਜੀ।
No F I R has been registered in your case.
ਉਹ ਮੇਰੇ ਤੇ ਕਈ ਕਰਦੀਆਂ, ਕਹਿੰਦੇ ਮਾਲਕ ਮਕਾਨਾਂ ਨੂੰ ਜੇਲ੍ਹ 'ਚ ਬੰਦ ਕਰ ਦਿਓ, ਐਂ ਕਰ ਦਿਓ, ਇਹਨੇ ਉਹ ਕ੍ਰਿਮੀਨਲ ਨੂੰ ਕਿਡਨੈਪ ਕਰ ਲਿਆ। ਉਹ ਮੈਂ ਸਾਰੇ ਜਿੱਤ ਕੇ ਉਹਨਾਂ ਤੇ ਡੈਫਾਮੇਸ਼ਨ ਪਾ ਕੇ ਵਿੱਚ ਹੀ ਏਡੀਜੀਪੀ ਕ੍ਰਾਈਮ ਤੇ। ਹੁਣ ਡੀਜੀਪੀ ਕਿਉਂ ਲੁਕਿਆ ਹੋਇਆ? ਕਿਉਂਕਿ ਜਿਹੜੇ ਸਾਡੇ ਏਡੀਜੀਪੀ ਗ੍ਰੀਵੈਂਸਿਸ ਆ, ਉਹ ਕਹਿੰਦੇ ਬੀਬਾ ਇਹ ਸਿਰਫ ਡੀਜੀਪੀ ਸਾਹਿਬ ਫੈਸਲਾ ਕਰ ਸਕਦੇ ਆ ਔਰ ਡੀਜੀਪੀ ਨੂੰ ਇਹ ਮਿਲਣ ਨਹੀਂ ਦਿੰਦੇ। ਕਿਉਂ ਸਰ? ਮੈਂ ਵੀ ਘਰ ਨੂੰ ਜਾਣਾ। ਇਸ ਐਸਐਚਓ ਨੇ ਮੇਰੇ ਗਲ, ਸਰ ਤੁਸੀਂ ਆਫੀਸਰ ਹੋ, ਤੁਸੀਂ ਆਏ ਹੋ, ਤੁਸੀਂ ਕਿੱਦਾਂ ਗਲਾਂ ਤੋਂ ਗਹਿਣੇ ਲਾਹ ਸਕਦੇ ਹੋ? ਮੇਰੇ ਹੱਥੋਂ ਮੋਬਾਈਲ ਖੋਏ, ਮੇਰੇ ਹੱਥੋਂ ਕੈਸ਼ ਖੋਏ, ਮੇਰਾ ਬੈਗ ਹੀ ਖੋਲਿਆ, ਫਿਰ ਇਹਦੇ ਤੇ ਐਫ ਆਈ ਆਰ ਵੀ ਹੋ ਗਈ। ਸੋ ਤੁਸੀਂ ਸਾਨੂੰ ਜਾਣਦੇ ਹੋ ਪਲੀਜ਼।
ਕਿਉਂਕਿ ਅਸੀਂ ਜਾਣ ਤੋਂ ਅੱਗੇ ਚੰਡੀਗੜ੍ਹ ਵਾਲੇ ਰੋਕ ਲੈਣਗੇ।
ਸਰ, ਚੰਡੀਗੜ੍ਹ ਵਾਲੇ ਕਹਿੰਦੇ ਵੀ ਇਹਨਾਂ ਨੇ ਦਫ਼ਤਰ ਅਸੀਂ ਇਹਨਾਂ ਨੂੰ ਕਿਰਾਇਆਂ ਤੇ ਦਿੱਤੇ ਹੋ ਆ, ਵੀ ਜਦੋਂ ਇਹ ਸਾਨੂੰ ਵਾਜਾਂ ਮਾਰਦੇ ਸਾਨੂੰ ਜਾਣਾ ਪੈਂਦਾ। ਮੈਂ ਉਹਨਾਂ ਨੂੰ
ਤੌਰ ਤੇ ਜਾਂਦੇ ਸੀ, ਹੁਣ ਤੁਸੀਂ ਜਥੇਬੰਦਕ ਤੌਰ ਤੇ ਜਾਓਗੇ।
ਜਥੇਬੰਦਕ ਤੌਰ ਤੇ ਇਹ ਟਾਈਮ ਲੈ ਕੇ ਦੇਣਗੇ, ਆਪਾਂ ਇਸੇ ਤਰ੍ਹਾਂ ਗੱਲ ਗੱਲ ਕੇਸ ਬਾਰੇ।
ਪਹਿਲਾਂ ਤੁਸੀਂ ਇੰਡੀਵਿਜੂਅਲੀ ਜਾਂਦੇ ਰਹੇ ਹੋ, ਹੁਣ ਤੁਸੀਂ ਇਕੱਠੇ ਹੋ ਕੇ ਯੂਨਾਈਟਿਡਲੀ ਜਾਣਾ ਹੈਗਾ। ਨਾਲ ਤਾਲੁਕ ਹੈ। ਸੋ ਪੁਲਿਸ ਡੀਜੀ, ਸਭ ਤੋਂ ਵੱਡੇ ਅਫਸਰ ਡੀਜੀ ਹੁੰਦੇ ਨੇ, ਉਹਨਾਂ ਨਾਲ ਤੁਹਾਡੀ ਮੀਟਿੰਗ, ਜਿੰਨੇ ਵੀ ਕੰਸਰਨ ਪਾਰਟੀ।
ਹਾਰਟਲੀ ਰਿਸਪੈਕਟ ਕਰਦੇ ਹਾਂ, ਹਾਰਟਲੀ, ਪਰ ਜੇ ਤੁਸੀਂ ਸਾਨੂੰ ਧੱਕਾ ਦਿਓਗੇ ਤਾਂ ਫਿਰ ਤਾਂ ਰੋਵਾਂਗੇ।
ਕਿੰਨੇ ਧੱਕਾ ਦਿੱਤਾ?
ਆ ਡੀਜੀਪੀ ਨੇ।
ਸਾਡੀ ਨਾ ਨਾ ਗੱਲ।
ਮੇਰੇ ਕੋਲ ਸਰ ਤੁਸੀਂ
ਚਲੋ ਮੈਡਮ ਜੀ, ਹੁਣ ਕਹਿ ਰਹੇ ਨੇ।
ਮੈਡਮ, ਦੇਖੋ, ਆਪਾਂ ਅੱਗੇ ਸੁਧਾਰ ਵਾਲੀ ਗੱਲ ਕਰੀਏ, ਅੱਗੇ ਕਿੱਦਾਂ।
ਆਪਣੇ ਤੋਂ ਕੀ ਗੱਲ ਹੋਈ ਵੀ ਇੱਕ ਬੰਦਾ ਤੁਸੀਂ ਕਿਉਂ ਕਰਤਾ ਜੀ ਵੀ ਜਿਹੜਾ ਬੱਤੀ ਦੇ ਵਿੱਚ ਪਿਆ, ਤੁਸੀਂ ਕਹਿੰਦੇ ਜੀ ਮੇਰਾ ਬੰਦਾ ਚੱਕ ਕੇ ਲੈ ਕੇ ਗਿਆ ਬੱਤੀ ਵਾਲਾ। ਆਪਾਂ ਇਹੀ ਕਿਹਾ ਵੀ ਬੱਤੀ ਦੇ ਵਿੱਚ ਪਿਆ, ਉਹਦਾ ਰਿਕਾਰਡ ਹੈਗਾ, ਐਡਮਿਟਡ ਹੈ, ਉਹ ਕਿੱਦਾਂ ਚੱਕ ਲੈ ਗਿਆ? ਤੁਸੀਂ ਇਹੀ ਗੱਲ ਕਹਿੰਦੇ?
ਨਹੀਂ, ਮੈਂ ਇਹ ਨਹੀਂ ਕਹਿੰਦੀ, ਮੈਂ ਇਹ ਕਹਿੰਦੀ ਮਲਕੀਤ ਸਿੰਘ ਨੇ, ਮਲਕੀਤ ਸਿੰਘ ਨੇ, ਮੈਂ ਏਦਾਂ ਨਹੀਂ ਕਿਹਾ ਤੁਸੀਂ ਹੁਣ ਕੁਝ ਹੋਰ ਕਹਿ ਰਹੇ ਹੋ। ਮਲਕੀਤ ਸਿੰਘ ਨਾਂ ਰਲਿਆ ਹੋਇਆ।
ਸੁਨੀਤਾ, ਇੱਕ ਗੱਲ ਸੁਣੋ, ਉਹ ਜਿਹੜੀ ਫਾਈਨਲ ਰਿਪੋਰਟ ਹੈ ਆਲਰੇਡੀ ਤੁਹਾਡੇ ਕੋਲ ਇੱਕ ਦਿੱਤੀ ਹੋਈ ਹੈ।
ਦਿੱਤੀ ਹੋਈ, ਤੁਸੀਂ ਤਾਂ ਕਹਿੰਦੇ ਵੀ ਉਹ ਸਾਰੇ ਹੀ ਨਿਰਦੋਸ਼ ਹੈਗੇ, ਕੁਛ ਨਹੀਂ। ਉਹ ਸਾਨੂੰ ਤੁਸੀਂ ਮਿਸਿੰਗ ਬੰਦੇ ਦੀ ਰਿਪੋਰਟ ਦਿਓ। ਹੁਣ ਜਿਹੜਾ ਬੰਦਾ ਆਊਟ ਮਿਸਿੰਗ ਹੋ ਗਿਆ ਸਰ, ਅਸੀਂ ਕੋਈ ਫੋਟੋ ਤਾਂ ਨਹੀਂ ਖਿੱਚੀ, ਅਸੀਂ ਦਰਖਾਸਤ ਹੀ ਦੇ ਸਕਦੇ ਹਾਂ।
ਮਿਸਿੰਗ ਦੀ ਗੱਲ ਕੀਤੀ, ਆਪਣੀ ਇਹ ਵੀ ਗੱਲ ਹੋਈ ਸੀ ਵੀ ਸਿਵਲ ਡੈਥ ਹੈ ਜਿਹੜੀ, ਉਹ ਵੀ ਤੁਹਾਨੂੰ ਕੋਰਟ 'ਚ ਪਾਉਣੀ ਪੈਣੀ, ਇਹ ਵੀ ਗੱਲ ਹੋਈ ਸੀ ਆਪਣੀ।
ਨਹੀਂ, ਤੁਸੀਂ ਤਾਂ ਕਿਹਾ ਕੋਰਟ ਨਹੀਂ, ਪਰ ਸੁਣੋ, ਪ- ਪੁਲਿਸ ਨੇ ਮੈਨੂੰ ਇਨਸਾਫ ਕਿਉਂ ਨਹੀਂ ਦਿੱਤਾ?
ਧੱਕੇ ਨਾਲ ਦੋ ਵੀ ਤੁਸੀਂ ਦੋ ਜੀ।
ਜਦੋਂ ਮੈਂ ਬਾਰ-ਬਾਰ ਜਾਂਦੀ ਆ, ਜਦੋਂ ਉਹ ਬੰਦਾ ਚੱਕਦੇ ਆ ਫਿਰ ਇਹਨਾਂ ਨੇ
ਐਸਜੀਪੀਸੀ ਮਹਾਪੰਚਾਇਤ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ!
ਤੇ
ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਕਮੇਡੀਅਨ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦਲਿਤਾਂ ਨੂੰ ਇਨਸਾਫ ਦਿਓ, ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ। ਜਾਲੀ ਐਸਸੀਬੀਸੀ ਸਰਟੀਫਿਕੇਟ ਬਣਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਮੁੱਖ ਮੰਤਰੀ ਕੰਮ ਨਹੀਂ ਕਰਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਗੱਲ ਨਹੀਂ ਸੁਣਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਕਮੇਡੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀਪੀਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਸਸੀਪੀਸੀ ਮਹਾਪੰਚਾਇਤ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਨੂੰ ਇਨਸਾਫ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਹੋ ਗਈ ਵੀ ਸਾਰਿਆਂ ਦੀ।
ਸੋ ਇਹ ਤਾਂ ਸੀ ਪੀੜਤ ਬੀਬੀਆਂ ਅਤੇ ਪੀੜਤ ਲੋਕਾਂ ਦੀ ਆਵਾਜ਼, ਜਿਸ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਲੋਕਾਂ ਨੂੰ ਇਨਸਾਫ ਦੇਣ ਦੀ ਬਜਾਏ ਲਾਰੇ ਲੱਪਿਆਂ ਵਿੱਚ ਰੱਖ ਰਹੀ ਹੈ, ਜਿਸ ਤੋਂ ਸਪਸ਼ਟ ਹੈ ਕਿ ਲੋਕਾਂ ਵਿੱਚ ਨਿਰਾਸ਼ਤਾ ਬਣੀ ਹੋਈ ਹੈ। ਹੁਣ ਵੇਖਣਾ ਹੋਵੇਗਾ ਕਿ ਕੀ ਮੁੱਖ ਮੰਤਰੀ ਭਗਵੰਤ ਮਾਨ ਪੀੜਤਾਂ ਨੂੰ ਇਨਸਾਫ ਦਿਵਾ ਸਕਣਗੇ। ਐਸ ਐਸ ਨਗਰ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।